ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਦੀ ਇੱਕ ਇਤਿਹਾਸਕ, ਰੂਹਾਨੀ ਤੇ ਸ਼ਾਨਦਾਰ ਘਟਨਾ ਬਾਰੇ। ਹਰਮੰਦਰ ਸਾਹਿਬ, ਜਿਸ ਨੂੰ ਅਸੀਂ ਸੋਨੇ ਦਾ ਮੰਦਰ ਕਹਿੰਦੇ ਹਾਂ। ਹਰਮੰਦਰ ਸਾਹਿਬ ਉੱਤੇ ਸੋਨਾ ਕਦੋਂ ਚੜਾਇਆ ਗਿਆ ਤੇ ਇਹ ਕਾਰਜ ਕਿਵੇਂ ਹੋਇਆ? ਇਸ ਮਹਾਨ ਸੇਵਾ ਪਿੱਛੇ ਕੌਣ ਮਹਾਨ ਹਸਤੀਆਂ ਸੀ? ਆਓ ਅੱਜ ਇਸ ਵੀਡੀਓ ਵਿੱਚ ਜਾਣਦੇ ਹਾਂ। ਹਰਮੰਦਰ ਸਾਹਿਬ ਸਿਰਫ ਇੱਕ ਇਮਾਰਤ ਨਹੀਂ, ਇਹ ਸਿੱਖ ਧਰਮ ਦੀ ਰੂਹਾਨੀ ਧੜਕਣ ਹੈ। ਸੰਨ 1604 ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਸੰਸਕਰਨ ਇੱਥੇ ਸਥਾਪਿਤ ਕੀਤੀ। ਸਭ ਨੂੰ ਸਮਾਨਤਾ ਦੇ ਸੰਦੇਸ਼ ਦੇਣ ਲਈ ਇਹ ਮੰਦਰ ਜ਼ਮੀਨ ਦੇ ਪੱਧਰ ਤੋਂ ਥੋੜ੍ਹਾ ਥੱਲੇ ਬਣਾਇਆ ਗਿਆ। ਇਹ ਦਰਸਾਉਂਦਾ ਹੈ ਨਿਮਰਤਾ ਅਤੇ ਪ੍ਰੇਮ। 1730 ਤੋਂ ਲੈ ਕੇ ਸੰਨ 1760 ਤੱਕ ਅਨੇਕਾਂ ਅਫਗਾਨਾ ਹਮਲਾਵਰਾਂ ਨੇ ਹਰਮੰਦਰ ਸਾਹਿਬ ਨੂੰ ਨੁਕਸਾਨ ਪਹੁੰਚਾਇਆ। ਅਹਿਮਦ ਸ਼ਾਹ ਅਬਦਾਲੀ ਨੇ ਤਿੰਨ ਵਾਰ ਹਰਮੰਦਰ ਸਾਹਿਬ ਤੇ ਹਮਲਾ ਕਰਵਾਇਆ, ਪਰ ਸਿੱਖਾਂ ਨੇ ਹਰ ਵਾਰ ਇਸ ਨੂੰ ਫਿਰ ਤੋਂ ਬਣਾਇਆ। ਇਹ ਸਿਰਫ ਢਾਂਚਾ ਨਹੀਂ, ਇਹ ਉਹਨਾਂ ਦੀ ਰੂਹ ਸੀ। 1801 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਉਹ ਸਿਰਫ ਸਿਪਾਹੀ ਨਹੀਂ, ਸੱਚੇ ਸੇਵਕ ਸਨ। ਉਹਨਾਂ ਨੇ 1813 ਵਿੱਚ ਇੱਕ ਵੱਡਾ ਫੈਸਲਾ ਲਿਆ, ਸੱਚੇ ਪਾਤਸ਼ਾਹ ਦੇ ਦਰ ਨੂੰ ਸੋਨੇ ਨਾਲ ਸੁਸ਼ੋਭਿਤ ਕੀਤਾ ਜਾਵੇ। ਉਹਨਾਂ ਨੇ ਲਾਹੌਰ, ਅੰਮ੍ਰਿਤਸਰ ਅਤੇ ਅਜਮੇਰ ਤੋਂ ਕੁਸ਼ਲ ਕਾਰੀਗਰ ਬੁਲਾਏ। ਇਹ ਕੰਮ ਲਗਭਗ 17 ਸਾਲ ਚੱਲਿਆ। ਸੰਨ 1813 ਤੋਂ ਲੈ ਕੇ 1830 ਤੱਕ ਇਮਾਰਤ ਦੀ ਪਹਿਲਾਂ ਮੁਰੰਮਤ ਕੀਤੀ, ਫਿਰ ਸੋਨੇ ਦੀ ਬਰੀਕ ਪਰਤਾਂ ਨਾਲ ਛੱਤ, ਗੁੰਬਦ ਤੇ ਦਰਵਾਜ਼ੇ ਬਣਾਏ। 500 ਕਿਲੋ ਤੋਂ ਵੱਧ ਸੋਨਾ ਵਰਤਿਆ ਗਿਆ। ਉਸ ਸਮੇਂ 6 ਲੱਖ ਰੁਪਏ ਦੀ ਲਾਗਤ ਨਾਲ ਮੁਕੰਮਲ ਹੋਇਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਕੰਮ ਕੋਈ ਨਮੋਸ਼ਨ ਜਾਂ ਸ਼ਾਨ ਵਾਸਤੇ ਨਹੀਂ ਕੀਤਾ। ਉਹ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਨਿਵਾਉਂਦੇ ਹੋਏ ਸੇਵਾ ਕਰ ਰਹੇ ਸਨ। ਉਹਨਾਂ ਨੇ ਕਦੇ ਆਪਣੇ ਨਾਮ ਦੀ ਪੱਟੀ ਨਹੀਂ ਲਗਵਾਈ। ਇਹ ਮੇਰਾ ਨਹੀਂ, ਗੁਰੂ ਸਾਹਿਬਾਂ ਦੀ ਕਿਰਪਾ ਦਾ ਕੰਮ ਹੈ। ਇਸ ਇਤਿਹਾਸ ਨੂੰ ਜਾਣ ਕੇ ਅਸੀਂ ਸੋਚ ਸਕਦੇ ਹਾਂ ਕਿ ਅਸੀਂ ਅੱਜ ਕਿਵੇਂ ਆਪਣੇ ਧਰਮ, ਇਤਿਹਾਸ ਤੇ ਸੇਵਾ ਦੀ ਭਾਵਨਾ ਨੂੰ ਜਿਉਂਦੇ ਹਾਂ। ਕੀ ਅਸੀਂ ਅਜੇ ਵੀ ਗੁਰੂ ਦੀ ਬਾਣੀ ਵਿੱਚ ਨਿਭਾ ਰਹੇ ਹਾਂ ਜਾਂ ਸਿਰਫ ਰਿਵਾਜਾਂ ਤੱਕ ਰੁਕ ਗਏ ਹਾਂ? ਮਹਾਰਾਜਾ ਰਣਜੀਤ ਸਿੰਘ ਜੀ ਦੀ ਭਾਵਨਾ, ਨਿਮਰਤਾ ਅਤੇ ਸੇਵਾ ਭਾਵ ਸਾਨੂੰ ਸਿਖਾਉਂਦੀ ਹੈ ਕਿ ਅਸਲ ਸੋਨਾ ਇਮਾਰਤਾਂ ਵਿੱਚ ਨਹੀਂ, ਅਸੀਂ ਆਪਣੇ ਮਨ, ਕਰਮ ਤੇ ਭਾਵਨਾ ਵਿੱਚ ਲਿਆਉਣ ਵਾਲੀ ਸ਼ੁੱਧਤਾ 'ਚ ਹੁੰਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਮਹਾਰਾਜਾ ਰਣਜੀਤ ਸਿੰਘ ਬਾਰੇ ਹੋਰ ਕੀ ਜਾਣਨਾ ਚਾਹੁੰਦੇ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।